ਆਪੋ ਆਪਣੇ ਪਹਿਚਾਣ ਕੇ ਮੋਟਰਸਾਈਕਲ ਲੈ ਜਾਓ। ਆ ਵੇਖ ਲਓ, ਪੁਲਿਸ ਨੇ ਕਿੰਨੇ ਮੋਟਰਸਾਈਕਲ ਫੜੇ ਆ। ਇਹ ਸਾਰੇ ਦੇ ਸਾਰੇ ਚੋਰੀ ਦੇ ਮੋਟਰਸਾਈਕਲ ਆ। ਚੋਰ ਜਿਨ੍ਹਾਂ ਨੇ ਚੱਕੇ ਆ, ਉਹ ਵੀ ਆ ਸਾਹਮਣੇ ਖੜੇ ਆ, ਇੱਕ ਫਰੀਦਕੋਟ ਦਾ, ਇੱਕ ਤਲਵੰਡੀ ਦਾ। ਔਰ ਮੋਟਰਸਾਈਕਲ ਕਿੱਥੋਂ ਚੱਕੇ ਨੇ ਵੀ ਧਿਆਨ ਨਾਲ ਸੁਣ ਲਿਓ। ਪਹਿਲਾਂ ਤੁਸੀਂ ਅਹ, ਇਹਨਾਂ ਦੀਆਂ ਤੁਹਾਨੂੰ ਚੈਸੀ ਨੰਬਰ ਦਿਖਾ ਦਿੰਨੇ ਆ। ਜਿਨ੍ਹਾਂ ਜਿਨ੍ਹਾਂ ਦੇ ਮੋਟਰਸਾਈਕਲ ਚੋਰੀ ਹੋਏ ਨੇ, ਪਹਿਚਾਣ ਲੈਣ ਉਹਨਾਂ ਦੇ ਆ ਚੈਸੀ ਨੰਬਰ। ਕੋਸ਼ਿਸ਼ ਕਰਾਂਗੇ ਜ਼ੂਮ ਕਰਕੇ ਇਹਦੇ ਵਿੱਚ ਕਲੀਅਰ ਚੈਸੀ ਨੰਬਰ ਆਵੇ ਔਰ ਇੱਥੋਂ ਤੁਸੀਂ ਪਹਿਚਾਣ ਸਕਦੇ ਹੋ, ਕਿਉਂਕਿ ਨੰਬਰ ਪਲੇਟਾਂ ਜਿਹੜੀਆਂ ਚੋਰ ਲਾ ਦਿੰਦੇ ਆ। ਆਹ ਚੈਸੀ ਨੰਬਰ ਹੈਗਾ ਆ, ਤੁਸੀਂ ਨਜ਼ਰ ਮਾਰ ਲਓ। ਔਰ ਜਿਹਨੂੰ ਕਿਸੇ ਨੂੰ ਲੱਗੇ ਕਿ ਮੇਰਾ ਮੋਟਰਸਾਈਕਲ ਆ, ਤਾਂ ਇਹ ਮੋਟਰਸਾਈਕਲ ਲੈ ਕੇ ਜਾ ਸਕਦੇ ਹੋ ਤੁਸੀਂ। ਆ ਇੱਕ ਦੀ ਤਾਂ ਨੰਬਰ ਪਲੇਟ ਵੀ ਅੱਗੋਂ ਮੋੜੀ ਹੋਈ ਆ, ਇਹ ਤਾਂ ਤੁਸੀਂ ਵੇਖ ਵੀ ਸਕਦੇ ਹੋ ਨੰਬਰ ਵੀ ਇਹਦਾ ਤਾਂ। ਆ ਸਾਹਮਣੇ ਨੰਬਰ ਪਲੇਟ ਵੀ ਲੱਗਦੀ, ਇਹ ਨਹੀਂ ਪਤਾ ਵੀ ਇਹ ਕਿਸੇ ਹੋਰ ਦੀ ਨਾ ਇਹਨਾਂ ਨੇ ਲਾਈ ਹੋਵੇ। ਇੱਕ ਚੈਸੀ ਨੰਬਰ ਆ ਹੋਰ ਆ, ਆ ਤੁਸੀਂ ਨਜ਼ਰ ਮਾਰ ਲਓ। ਤੀਜਾ, ਉਸ ਤੋਂ ਬਾਅਦ ਆ ਚੈਸੀ ਨੰਬਰ ਆ। ਸਾਰੇ ਚੈਸੀ ਨੰਬਰ ਤੁਹਾਨੂੰ ਦਿਖਾ ਦਿੰਨੇ ਪਹਿਲਾਂ ਕਿਹੜੇ ਕਿਹੜੇ ਪਾਸੇ ਆ। ਆਹ ਚੈਸੀ ਨੰਬਰ ਹੈਗਾ, ਇਹ ਬਜਾਜ ਸਿਟੀ ਸੌ ਆ ਔਰ ਇਸ ਦਾ ਨੰਬਰ ਚੈਸੀ ਨੰਬਰ ਆ ਨਜ਼ਰ ਮਾਰ ਸਕਦੇ ਹੋ ਤੁਸੀਂ। ਇਹ ਚੈਸੀ ਦਾ, ਇਹ ਪੁਰਾਣਾ ਮੋਟਰਸਾਈਕਲ ਲੱਗ ਰਿਹਾ, ਕਾਫੀ ਪੁਰਾਣਾ ਮਾਡਲ ਲੱਗ ਰਿਹਾ। ਔਰ ਸਪਲੈਂਡਰ ਡੀਲਕਸ ਜ਼ਿਆਦਾ ਨੇ। ਆ ਸਪਲੈਂਡਰ ਪਲੱਸ ਆ, ਆ ਇਹਦਾ ਚੈਸੀ ਨੰਬਰ ਪਿਆ, ਇਹਨੂੰ ਤੁਸੀਂ ਨਜ਼ਰ ਮਾਰ ਲਓ, ਆ ਦੇਖ ਲਓ। ਔਰ ਇਸ ਤੋਂ ਬਾਅਦ ਇੱਕ ਆ ਹੋਰ ਪਲੈਟੀਨਾ ਮੋਟਰਸਾਈਕਲ ਆ, ਇਸ ਦਾ ਚੈਸੀ ਨੰਬਰ ਤੁਸੀਂ ਅ, ਦੇਖ ਸਕਦੇ ਹੋ। ਇਸ ਦਾ ਚੈਸੀ ਨੰਬਰ ਤੁਸੀਂ ਦੇਖ ਸਕਦੇ ਹੋ ਕਿ ਅ, ਇਸ ਜਗ੍ਹਾ ਤੇ ਅ, ਇਹ ਚੈਸੀ ਨੰਬਰ ਹੈ ਇਸ ਮੋਟਰਸਾਈਕਲ ਦਾ। ਇਹ ਸਾਰੇ ਚੋਰਾਂ ਕੋਲੋਂ ਫੜੇ ਨੇ। ਆ ਜਿਹੜੇ ਚੋਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਕੋਲੋਂ ਫੜੇ ਨੇ। ਆਹ ਚੈਸੀ ਨੰਬਰ ਆ। ਤਕਰੀਬਨ ਚੈਸੀ ਨੰਬਰ ਅਸੀਂ ਪਹਿਲਾਂ ਇਸ ਲਈ ਦਿਖਾ ਰਹੇ ਹਾਂ ਕਿ ਕਿਸੇ ਵੀਰ ਦਾ ਮੋਟਰਸਾਈਕਲ ਉਹ ਪਹਿਚਾਨ ਲਵੇ ਤੇ ਔਰ ਇੱਥੋਂ ਆ ਕੇ ਮੋਟਰਸਾਈਕਲ ਆਪਣਾ ਲੈ ਜੇ। ਆਹ ਚੈਸੀ ਨੰਬਰ ਨੇ। ਆਹ ਇੱਕ ਐਕਟਿਵਾ ਖੜੀ ਹੈ, ਇਹਦੀ ਹਾਲਤ ਜੀ ਵੇਖ ਲਓ। ਔਰ ਇਹ ਸਾਰੇ ਦੇ ਸਾਰੇ ਵਹੀਕਲ ਜਿੰਨੇ ਵੀ ਖੜੇ ਨੇ, ਇਹ ਸਾਰੇ ਵਹੀਕਲ ਚੋਰਾਂ ਦੇ ਵੱਲੋਂ ਚੋਰੀ ਕੀਤੇ ਗਏ ਨੇ। ਚਿੱਟੇ ਦੀ ਪੂਰਤੀ ਲਾ ਲਈਏ ਜਾਂ ਆਪਣੇ ਅਹ, ਚ- ਇਹਨਾਂ ਨੌਜਵਾਨਾਂ ਨੇ। ਔਰ ਇਹ ਹੁਣ ਫੜੇ ਗਏ ਨੇ, ਪੁਲਿਸ ਦੇ ਡਿੱਕੇ ਆ ਗਏ ਨੇ। ਇੱਕ ਇਹਨਾਂ ਚੋਂ ਫਰੀਦਕੋਟ ਦਾ, ਇੱਕ ਤਲਵੰਡੀ ਦਾ। ਔਰ ਸਾਰੇ ਮੋਟਰਸਾਈਕਲ ਮੋਗੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ। ਮੋਗੇ ਵਾਲੇ ਵੀਡੀਓ ਨੂੰ ਧਿਆਨ ਨਾਲ ਵੇਖ ਲੈਣ ਔਰ ਮੋਗੇ ਵਾਲੇ ਇਹ ਮੋਟਰਸਾਈਕਲ ਪਹਿਚਾਣ ਕੇ ਆਪਣਾ ਲਿਜਾ ਵੀ ਸਕਦੇ। ਬਲਵਿੰਦਰ ਸਿੰਘ ਜੀ ਸਾਡੇ ਕੋਲੇ ਮੌਜੂਦ ਨੇ। ਬਲਵਿੰਦਰ ਜੀ, ਇਹ ਸਾਰੇ ਮੋਗੇ ਦੇ ਨਾਲ ਰਿਲੇਟਡ ਮੋਟਰਸਾਈਕਲ ਆ?
ਹਾਂਜੀ, ਮੋਗੇ ਤੋਂ ਜ਼ਿਆਦਾ ਨਾ ਜ਼ਿਆਦਾ ਮੋਗੇ ਦੇ ਏਰੀਏ ਚੋਰੀ ਕੀਤੇ ਨੇ ਜੀ।
ਅੱਛਾ, ਇਹ
ਜ਼ਿਆਦਾ ਮੋਟਰਸਾਈਕਲ ਜਦੋਂ ਪੁੱਛ ਕੇ ਚੋਂ ਆਇਆ ਵੀ ਮੋਗੇ ਦੇ ਏਰੀਏ ਚੋਰੀ ਕਰਕੇ ਗਾਂਹ ਅੱਗੇ ਜਾ ਕੇ ਫਰੀਦਕੋਟ ਏਰੀਏ 'ਚ ਵੇਚਦੇ ਸੀ ਜੀ।
ਹੂੰ ਕਾਰਨ ਇਹਨਾਂ ਦਾ ਕੀ ਆ, ਕਿਉਂ ਚੋਰੀ ਕਰਦੇ?
ਤੇ ਕੱਲ
ਚਿੱਟਾ ਚੁੱਟਾ ਜਾਂ ਕੁਛ ਹੋਰ?
ਮੋਸਟਲੀ ਨਾ ਚਿੱਟਾ ਚੁੱਟਾ ਪੀਂਦੇ, ਨਸ਼ੇ ਦੇ ਆਦੀ ਨੇ ਜ਼ਿਆਦਾ ਜੀ ਇਹ। ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬਾਹੀ ਪਹਿਲਾਂ ਨਸ਼ਿਆਂ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਜੀ, ਲਗਾਤਾਰ ਪੈਟਰੋਲਿੰਗ ਵਗੈਰਾ ਪ੍ਰੀਵੈਂਟਿਵ ਚੱਲਦਾ ਰਹਿੰਦਾ, ਮਤਲਬ ਇਹਨਾਂ ਦੇ ਨਕੇਲ ਕੱਸੀ ਰਵੇ। ਕੱਲ੍ਹ ਸ਼ਾਮੀ ਅਸੀਂ ਬਾਹਰ ਇਲਾਕੇ 'ਚ ਸੀਗੇ, ਸ਼ਾਮੀ ਚਾਰ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ, ਉਹਦੇ ਆਧਾਰ 'ਤੇ ਇਹਨਾਂ ਨੂੰ ਕਾਬੂ ਕਰਕੇ ਅਸੀਂ ਇਹਨਾਂ ਤੋਂ ਨੌ ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਕੀਤੀ ਹੈ ਜੀ।
ਹੂੰ
ਅਜੇ ਸਾਨੂੰ ਸੰਭਾਵਨਾ ਸ਼ਾਇਦ ਹੋਰ ਵੀ ਵਹੀਕਲ ਇਹਨਾਂ ਕੋਲ ਮਿਲ ਸਕਦੇ ਆ।
ਅੱਛਾ, ਇਹ ਬੰਦੇ ਕਿੱਥੋਂ ਦੇ ਰਹਿਣ ਵਾਲੇ ਆ ਮੁੰਡੇ?
ਇਹ ਸਾਰੇ ਇਹਦਾ ਸਰਬਜੀਤ ਸਿੰਘ ਗੁਰੀ ਦਾ ਕੋਟ ਸੁਖਿਆ ਪਿੰਡ ਹੈ ਜੀ, ਫਰੀਦਕੋਟ ਜ਼ਿਲ੍ਹੇ 'ਚੋਂ। ਇਹ ਅਵਤਾਰ ਸਿੰਘ ਪਿੰਕੂ ਮੁੰਡਾ ਇਹਦਾ ਆਪਣਾ ਅਜੀਤ ਨਗਰ ਤਲਵੰਡੀ ਭਾਈ ਹੈ ਜੀ, ਉੱਥੋਂ ਰਹਿਣ ਵਾਲੇ।
ਹੂੰ ਅੱਛਾ, ਇਹ ਜਿਹੜੇ ਮੋਟਰਸਾਈਕਲ ਆ, ਜਦੋਂ ਤੁਸੀਂ ਫੜਿਆ ਇਹਨਾਂ ਨੂੰ, ਇਹ ਮੋਟਰਸਾਈਕਲ ਇੱਕ ਜਗ੍ਹਾ ਤੇ ਹੀ ਸਾਰੇ ਸਾਂਭੇ ਹੋਏ ਸੀ ਜਾਂ ਮਤਲਬ?
ਪਹਿਲਾਂ ਦੋ ਮੋਟਰਸਾਈਕਲ ਲੈ ਕੇ ਆ ਰਹੇ ਵੇਚਣ ਵਾਸਤੇ ਜੀ।
ਹਾਂ,
ਉਹ ਦੋ ਮੋਟਰਸਾਈਕਲ ਇਹਨਾਂ ਨੂੰ ਕਾਬੂ ਕੀਤਾ, ਮੁੜ ਕੇ ਇਹਨਾਂ ਨੂੰ ਸਖਤੀ ਨਾਲ ਪੁੱਛ ਕੇ ਕੀਤੀ, ਫਿਰ ਇਹਨਾਂ ਨੇ ਸੱਤ ਮੋਟਰਸਾਈਕਲ ਤੇ ਐਕਟਿਵਾ ਫਿਰ ਹੋਰ ਕਿਤੋਂ ਬਰਾਮਦ ਕਰਾਈ ਜੀ। ਮਤਲਬ ਉੱਥੇ ਕਿਤੇ ਲੁਕੋ ਕੇ ਰੱਖੇ ਹੋਏ ਸੀਗੇ ਕਿਸੇ ਬੇਆਵਾਜ਼ ਕਮਰੇ 'ਚ, ਉੱਥੋਂ ਵੀ ਇਹਨਾਂ ਨੇ ਨਿਸ਼ਾਨਦੇਹੀ ਤੇ ਬਰਾਮਦ ਕੀਤੇ ਜੀ।
ਤੇ ਇਹਨਾਂ ਨੇ ਹੋ ਸਕਦਾ ਕਿੰਨੇ ਕੁ ਚੋਰੀ ਕਰਕੇ ਵੇਚ ਦਿੱਤੇ ਹੋਣ, ਪੁੱਛਗਿੱਛ ਹੋਈ ਹੈ?
ਬਸ ਚੱਲੀ ਜਾਂਦਾ ਜੀ, ਬਾਕੀ ਸਾਨੂੰ ਹੈ ਸੰਭਾਵਨਾ ਹੋਰ ਵੀ ਰਿਕਵਰੀ ਕਰਾਂਗੇ ਇਹਨਾਂ ਤੋਂ ਜੀ।
ਅੱਛਾ, ਤੇ ਮੇਨ ਕਾਰਨ ਇਹ ਫਿਰ ਚਿੱਟਾ ਹੀ ਹੈ ਜੀ ਇਹਨਾਂ ਦਾ?
ਹਾਂਜੀ ਹਾਂਜੀ। ਚਿੱਟਾ ਬਾ ਜ਼ਿਆਦਾ ਨਸ਼ੇ ਦੇ ਨਸ਼ੇ ਦੇ ਆਦੀ ਨੇ ਜੀ ਇਹ, ਨਸ਼ੇ ਦੀ ਪੂਰਤੀ ਕਰਕੇ ਮਤਲਬ ਗਲਤ ਰਸਤੇ ਪਏ ਹੋਏ ਆ ਜੀ।
ਹੂੰ ਹੂੰ ਅੱਛਾ, ਕਿਵੇਂ ਦੀ ਕਾਰਵਾਈ ਆ ਪੁਲਿਸ ਦੇ ਵੱਲੋਂ ਇਹਨਾਂ ਦੇ ਖਿਲਾਫ? ਜਿਵੇਂ ਚੋਰੀ ਦੇ ਮੋਟਰਸਾਈਕਲਾਂ ਤੋਂ ਲੋਕ ਬੜੇ ਦੁਖੀ ਨੇ, ਐਕਟਿਵਾ ਹੋ ਗਈ, ਮੋਟਰਸਾਈਕਲ ਹੋ ਗਿਆ, ਬੜੇ ਦੁਖੀ ਨੇ, ਪੁਲਿਸ ਕਿੰਨੀ ਕੁ ਕਾਰਵਾਈ ਕਰ ਰਹੀ ਇਹਨਾਂ ਦੇ ਉੱਪਰ?
ਦੇਖੋ ਜੀ, ਮਾੜਾ ਬੰਦਾ ਬੜਾ ਔਖਾ ਹੋ ਕੇ ਵਹੀਕਲ ਲੈਂਦਾ, ਲੱਖ ਰੁਪਏ ਦੇ ਕਰੀਬ ਮੋਟਰਸਾਈਕਲ ਹੈ ਜੀ, ਇਹਨਾਂ ਚੱਕ ਕੇ ਦੋ ਤਿੰਨ ਹਜ਼ਾਰ ਦਾ ਵੇਚ ਦੇ ਦੇਣਾ ਹੁੰਦਾ। ਥੋੜ੍ਹੀ ਸਖਤੀ ਨਾਲ, ਪੂਰੀ ਸਖਤੀ ਨਾਲ ਮਤਲਬ ਅਸੀਂ ਰਿਕਵਰੀ ਵੀ ਹੋਰ ਕਰਨੀ, ਸਖਤੀ ਰੱਖਾਂਗੇ ਇਹਨਾਂ ਦੀ ਤਾਂ ਕਿ ਸਾਡੇ ਏਰੀਏ ਦੇ ਵਿੱਚ ਕੋਈ ਮਾੜਾ ਬੰਦਾ ਸਾਡੇ ਐਂਟਰੀ ਨਾ ਹੋਵੇ। ਮੈਂ ਪੂਰੀ ਸਖਤੀ ਰੱਖਾਂਗੇ ਇਲਾਕੇ ਵਿੱਚ, ਮਤਲਬ ਸ਼ਾਂਤੀ ਬਣੇ, ਲੋਕਾਂ ਨੂੰ ਵਧੀਆ ਸੁਖਾਵਾਂ ਮਾਹੌਲ ਲੱਗੇ ਜੀ।
ਹੂੰ ਤਾਂ ਬਿਲਕੁਲ ਇਹ ਥਾਣਾ ਘੱਲ ਖੁਰਦ ਦਾ ਔਰ ਇਹ ਚੌਂਕੀ ਮੁੱਦਕੀ ਦੇ ਏਰੀਏ ਚੋਂ, ਕਿਉਂਕਿ ਚੌਂਕੀ ਇੰਚਾਰਜ ਨੇ ਬਲਵਿੰਦਰ ਸਿੰਘ, ਔਰ ਚੌਂਕੀ ਜਿਹੜੀ ਮੁੱਦਕੀ ਆ ਉਸ ਏਰੀਏ ਦੇ ਲਾਗੇ ਤਾਗੇ, ਕਿਉਂਕਿ ਇਹ ਚੌਂਕੀ ਦੇ ਨਾਲ ਮੋਗਾ ਵੀ ਟੱਚ ਹੁੰਦਾ, ਫਰੀਦਕੋਟ ਵੀ ਟੱਚ ਹੁੰਦਾ ਹੈ, ਦੋਵੇਂ ਟੱਚ ਹੋਣ ਕਰਕੇ। ਔਰ ਵੱਡੀ ਗੱਲ, ਇੱਕ ਤਲਵੰਡੀ ਭਾਈ ਔਰ ਦੂਜਾ ਫਰੀਦਕੋਟ ਦਾ, ਇਹ ਮੋਟਰਸਾਈਕਲ ਮੋਗਿਓ ਕਿਉਂ ਚੱਕਦੇ ਸੀ ਕਿ ਉਧਰਲੀ ਪੁਲਿਸ ਇੱਧਰ ਨਹੀਂ ਐਂਟਰ ਕਰਦੀ, ਇੱਧਰਲੀ ਪੁਲਿਸ ਉੱਧਰ ਨਹੀਂ ਐਂਟਰ ਕਰਦੀ, ਇਹ ਚੀਜ਼ ਦਾ ਫਰਕ ਪੈ ਜਾਂਦਾ ਹੈ। ਔਰ ਇਸੇ ਚੀਜ਼ ਦਾ ਫਾਇਦਾ ਚੱਕਦੇ ਚੱਕਦੇ ਪਤਾ ਨਹੀਂ ਕਿੰਨੇ ਮੋਟਰਸਾਈਕਲ ਪਹਿਲਾਂ ਇਹਨਾਂ ਨੇ ਕਬਾੜੀਆਂ ਨੂੰ ਵੇਚ ਦਿੱਤੇ ਹੋਣਗੇ, ਪਰ ਹੁਣ ਆਖਿਰਕਾਰ ਇਹ ਅੜਿੱਕੇ ਚੜ੍ਹ ਗਏ ਆ। ਇਹ ਸਾਰੇ ਮੋਟਰਸਾਈਕਲ ਇਹਨਾਂ ਦੇ ਕੋਲੋਂ ਆ ਐਕਟਿਵਾ ਵੀ ਆ, ਇਹ ਬਰਾਮਦ ਹੋਈ ਆ। ਔਰ ਆਪੋ ਆਪਣੀ ਪਹਿਚਾਣ ਕੇ ਤੁਸੀਂ ਥਾਣਾ ਘੱਲ ਖੁਰਦ, ਜੋ ਕਿ ਫਿਰੋਜ਼ਪੁਰ ਤੋਂ ਮੋਗਾ ਰੋਡ ਤੇ ਜੌੜੀਆਂ ਨਹਿਰਾਂ ਦੇ ਕੋਲੇ ਇਹ ਥਾਣਾ ਘੱਲ ਖੁਰਦ ਦਾ, ਇੰਟਰਨੈਟ ਤੇ ਵੀ ਸਰਚ ਮਾਰ ਸਕਦੇ ਹੋ, ਉੱਥੇ ਆ ਕੇ ਤੁਸੀਂ ਆਪਣਾ ਵਹੀਕਲ ਪਹਿਚਾਣ ਕੇ ਲਿਜਾ ਸਕਦੇ ਹੋ। ਕੋਸ਼ਿਸ਼ ਕਰਨਾ ਕਿ ਮੋਗੇ ਦੇ ਨਾਲ ਰਿਲੇਟਡ ਇਹ ਮੋਟਰਸਾਈਕਲ ਨੇ ਤਕਰੀਬਨ, ਔਰ ਮੋਗੇ ਵਾਲੇ ਜ਼ਰੂਰ ਇੱਥੇ ਆਉਣ। ਮੋਗੇ ਵਾਲੇ ਜਿਨ੍ਹਾਂ ਨੂੰ ਸ਼ੱਕ ਆ ਉਹਨਾਂ ਦਾ ਮੋਟਰਸਾਈਕਲ ਹੋ ਸਕਦਾ, ਤਾਂ ਇੱਥੇ ਆਪਣੀ ਪਹਿਚਾਣ ਕਰਕੇ ਮੋਟਰਸਾਈਕਲ ਜ਼ਰੂਰ ਲੈ ਕੇ ਜਾ ਸਕਦੇ ਨੇ। ਹੋਰ ਕੋਈ ਵੀ ਰਿਕਵਰੀ ਹੁੰਦੀ ਆ ਮੋਟਰਸਾਈਕਲਾਂ ਦੀ ਤਾਂ ਜ਼ਰੂਰ ਅਸੀਂ ਵੀਡੀਓ ਦੇ ਰਾਹੀਂ ਤੁਹਾਡੇ ਤੱਕ ਪਹੁੰਚਾਵਾਂਗੇ। ਹੋ ਸਕੇ ਹੋ ਸਕਦਾ ਹੈ ਉਸ ਵੀਡੀਓ 'ਚ ਤੁਹਾਡਾ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਦਾ ਚੱਕਾ ਹੋਇਆ ਮੋਟਰਸਾਈਕਲ ਤੁਹਾਨੂੰ ਵਾਪਸ ਮਿਲ ਜਾਵੇ। ਤੁਹਾਡੀ ਇਸ ਬਾਰੇ ਕੀ ਰਾਏ ਆ, ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।